ਮਾਨਾਂ ਦਾ ਟੋਲਾ ਜੱਲਾ 24 ਘੰਟਿਆਂ ਤੋਂ ਇਨਸਾਫ ਦੇ ਅੰਦਾਵਾ ਦਾ ਕਰਕੇ ਮੁਕਰਨ ਵਾਲੀ ਸਰਕਾਰ ਜੱਲਾ ਦਾਸ ਪਲਦੀਪ ਸਿੰਘ ਵਿਡਾਲਾ ਹਜ਼ੂਰੀ ਕੀਰਤनियां ਸਚ ਕਰਨ ਸ੍ਰੀ ਦਰਬਾਰ ਸਾਹਿਬ ਔਰ ਬਾਨੀ ਸੇਵਾਦਾਰ ਸਿੱਖ ਸੰਪਵਨਾ ਦਲ ਤੋਂ ਅਤੇ ਮੁਖ ਸੇਵਾਦਾਰ ਸ਼੍ਰੀ ਪੰਜਾਬ ਦਲ ਤੋਂ ਅੱਜ ਦਾ ਜਿਹੜਾ ਸਾਡਾ ਇੱਥੇ ਦਾ ਇਕੱਠੇ ਹੋਣਾ ਹੈ 1 ਸਤੰਬਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਗੁਰਪ ਨੂੰ ਸਮਰਪਿਤ ਹੁੰਦਿਆਂ ਅਰਦਾਸ ਕੀਤੀ ਗਈ ਜਿੱਥੇ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਪ੍ਰਕਾਸ਼ ਨੂੰ ਸਮਰਪਿਤ ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਦੀ ਬਹਾਲੀ ਦੀ ਅਰਦਾਸ ਉੱਥੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਭੰਗ ਕਰਨ ਵਾਲੇ ਲੋਕ ਲਾਂਬੂ ਲਾਉਣ ਵਾਲੇ ਲੋਕ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕੀਤੀਆਂ ਉਹਨਾਂ ਦੇ ਖਿਲਾਫ ਐਕਸ਼ਨ ਲਈ ਔਰ ਉਦੋਂ ਬਾਅਦ ਸਰਕਾਰਾਂ ਦੇ ਉਸ ਰਵੱਈਏ ਦੇ ਖਿਲਾਫ ਜਿਨ੍ਹਾਂ ਨੇ ਅਮਨ ਸ਼ਾਂਤੀ ਭੰਗ ਕਰਨ ਵਾਲਿਆਂ ਨੂੰ ਟੰਗਣਾ ਸੀ ਅਫਸੋਸ ਉਹਨਾਂ 3.5 ਸਾਲ ਟਾਈਮ ਸਮਾਂ ਪਾਸ ਕੀਤਾ ਹੈ ਉਹਨਾਂ ਦੇ ਰੁਬਈਏ ਦੇ ਸਰਕਾਰ ਦੇ ਖਿਲਾਫ ਸ਼ਰਾਬ ਪੀ ਕੇ ਕੋਈ ਮਰ ਜਾਏ ਤੇ 10 ਲੱਖ ਦਾ ਮੁਆਵਜ਼ਾ ਲੈ ਕੇ 24 ਘੰਟਿਆਂ ਤੋਂ ਪਹਿਲਾਂ ਮੁੱਖ ਮੰਤਰੀ ਸ਼ਰਾਬੀਆਂ ਦੇ ਘਰੇ ਪਹੁੰਚ ਜਾਂਦਾ ਹੈ ਤੇਰੀ ਸਰਕਾਰ ਸ਼ਰਾਬੀਆਂ ਨੇ ਨਹੀਂ ਇਹਨਾਂ ਪੰਜਾਬੀਆਂ ਨੇ ਬਣਾਈ ਸੀ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਅੱਜ 3.5 ਸਾਲਾਂ ਚ ਨਾ ਦੇ ਕੇ 24 ਘੰਟਿਆਂ ਚ ਦੇਣ ਦੀਆਂ ਡਿੰਗਾ ਮਾਰਨ ਵਾਲੀ ਸਰਕਾਰ ਦੇ ਖਿਲਾਫ ਹੈ ਅਰਦਾਸ ਹੋ ਕੀਤੀ ਗਈ ਫਿਰ ਇਹ ਵੀ ਅਰਦਾਸ ਕੀਤੀ ਕਿ ਜਿਹੜੇ ਅਣਕਿਆਸੇ ਹੜ ਪੰਜਾਬ ਦੇ ਸਿਰ ਮੜੇ ਗਏ ਉਹਨਾਂ ਘਰੇ ਹੋਏ ਪਰਿਵਾਰਾਂ ਦੀ ਮਦਦ ਵਾਸਤੇ ਅਰਦਾਸ ਤੇ ਜਿਹੜੇ ਲੋਕ ਦਿਨ ਰਾਤ ਇੱਕ ਕਰਕੇ ਤਨ ਮਨ ਧਨ ਕਰਕੇ ਉੱਥੇ ਸੇਵਾ ਕਰ ਰਹਾ ਤੇ ਜਿਹੜੇ ਲੋਕ ਦੁਕਾਨਦਾਰ ਨੋ ਪ੍ਰੋਫਿਟ ਨੋ ਲੌਸ ਤੇ ਉਹਨਾਂ ਨੂੰ ਸਮਾਨ ਦੇ ਰਹੇ ਆ ਬਿਨਾਂ ਕਮਾਈ ਕੀਤੇ ਆ ਕਿ ਉਹਨਾਂ ਦੀ ਅਰਦਾਸ ਕਰਨ ਵਾਸਤੇ ਅੱਜ ਇੱਥੇ ਇਕੱਤਰ ਹੋਏ ਆ ਔਰ ਇੱਕ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਇੱਥੇ ਕੋਟਕਪੂਰਾ ਗੋਲੀ ਕਾਂਡ ਇਹ ਆਖੀ ਜਾਂਦੇ ਨੇ ਸਾਡੇ ਸ਼ਹੀਦ ਆ ਮੈਂ ਕਹਿੰਨਾ ਸਾਡਾ ਕਤਲੇਆਮ ਹੋਇਆ ਉਹ ਜਮਾਂਦਰੂ ਨਾਤੇ ਦੇਸ਼ਤਰੋਹੀ ਸਨ ਤੇ ਨਾ ਘਰੋਂ ਇਹ ਮਿਚ ਕੇ ਆਏ ਸੀ ਅਸੀਂ ਕਿਰਪਾਨ ਮਾਰ ਕੇ ਮਾਰ ਦੇਣਾ ਹੈ ਜਾਂ ਅਸੀਂ ਕਿਰਪਾਨ ਨਾਲ ਸ਼ਹੀਦ ਹੋਣਾ ਇਦਾਂ ਦਾ ਕੁਝ ਨਹੀਂ ਸੀ ਸ਼ਾਂਤਮਈ ਢੰਗ ਨਾਲ ਬੈਠਿਆਂ ਤੇ ਗੋਲੀਆਂ ਮਾਰੀਆਂ ਗਈਆਂ ਇਹ ਮਨੁੱਖੀ ਅਧਿਕਾਰਾਂ ਦਾ ਕਤਲ ਸੀ ਅਣਮਨੁੱਖੀ ਤਸ਼ੱਦਦ ਸੀ ਇਹ ਸਿੱਖਾਂ ਦਾ ਕਤਲੇਆਮ ਹੈ ਤੇ ਪੰਜਾਬ ਸਰਕਾਰ ਨੇ ਇਹ ਨਾ ਇਨਸਾਫੀ ਕਰਕੇ ਬੇਇਨਸਾਫੀ ਕਰਕੇ ਸਿੱਖਾਂ ਦੇ ਨਾਲ ਇੱਕ ਤਿਉਹ ਗੱਲ ਦਾ ਸਬੂਤ ਦਿੱਤਾ ਹੈ ਕਿ ਇਹ ਸਰਕਾਰ ਦਿੱਲੀ ਵਾਲਿਆਂ ਦੀ ਆ ਪੰਜਾਬ ਵਾਲਿਆਂ ਦੀ ਹੈ ਨਹੀਂ ਦੂਸਰਾ ਇਹਨਾਂ ਨੇ ਦੱਸ ਦਿੱਤਾ ਏ ਕਿ ਭਾਰਤੀ ਕਾਨੂੰਨ ਭਾਰਤੀਆਂ ਵਾਸਤੇ ਸਿੱਖਾਂ ਵਾਸਤੇ ਹੈ ਨਹੀਂ ਤੁਸੀਂ ਜਾਓ ਪਸ਼ਾਵਰ ਜਾ ਕੇ ਉੱਥੇ ਮੰਗੋ ਇਨਸਾਫ ਤੁਸੀਂ ਜਾਓ ਤਜਾਨਿਸਤਾਨ ਨਿਕਲੋ ਇੱਥੋਂ ਪਾਕਿਸਤਾਨ ਨੂੰ ਰੋੜ ਕੇ ਘੱਲ ਦਿਓ ਇਹ ਗੱਲਾਂ ਸਾਨੂੰ ਪ੍ਰੂਫ ਕਰ ਰਹੇ ਨੇ ਗੱਲਾਂ ਚੀਜ਼ਾਂ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਬੇਅਦਬੀ ਕਾਰਡ ਨੂੰ ਲੈ ਕੇ ਅਸੀਂ ਕੈਪਟਨ ਕੇ ਮਾਂਜ ਦਿੱਤੇ ਬਾਦਲ ਕੇ ਮਾਂਜੇ ਪੰਜਾਬੀਆਂ ਨੇ ਤੇ ਜੇ ਅੱਜ ਤੁਸੀਂ ਇਨਸਾਫ ਨਾ ਕੀਤਾ ਤੇ ਸਤਾਈ ਵਿੱਚ ਨਿਹੰਗ ਸਿੰਘਾਂ ਦੇ ਬਾਡੇ ਵਾਂਗੂ ਇਹ ਆਮ ਪਾਰਟੀ ਦੀ ਸਰਕਾਰ ਮਾਜ ਕੇ ਰੱਖਦਿਆਂ ਇਹ ਸਨੇਹਾ ਦੇਣ ਲਈ ਅੱਜ ਅਸੀਂ ਇੱਥੇ ਆਏ ਹਾਂ ਉਹ ਰਾਜ ਦਾ ਜਿਹੜਾ ਪ੍ਰੋਗਰਾਮ ਸੀ ਭਾਵੇਂ ਕਿ ਪਾਈ ਸੁਖਜੀਤ ਸਿੰਘ ਖੋਸਾ ਹੋਣਾ ਨੇ ਇਹਨੂੰ ਬੜਾ ਲਮੇਰਾ ਰੱਖਿਆ ਸੀ ਹੜਾਂ ਚ ਘਿਰੇ ਹੋਏ ਲੋਕਾਂ ਨੂੰ ਮੱਦੇ ਨਜ਼ਰ ਰੱਖਦਿਆਂ ਇਹਨੂੰ ਇੱਥੇ ਅੱਜ ਛੇਤੀ ਅਰਦਾਸ ਕਰਕੇ ਸੰਪੂਰਨ ਕੀਤਾ ਗਿਆ ਅਗਲਾ ਪ੍ਰੋਗਰਾਮ ਕੀ ਹੋ ਉਹ ਐਕਸ਼ਨ ਹੋ ਤੇ ਐਕਸ਼ਨ ਕਦੇ ਦੱਸੇ ਨਹੀਂ ਜਾਂਦੇ ਉੱਤੇ ਕਰਕੇ ਹੀ ਦੱਸੇ ਜਾਂਦੇ ਤੁਹਾਨੂੰ ਪਤਾ ਲੱਗ ਜਾਣਾ ਖਾਲਸਾ ਸਾਹਿਬ ਵਾਹਿਗੁਰੂ ਜੀ ਦੇ ਪੱਤੇ ਤੇ ਪਹਿਲਾਂ ਤਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਧੰਨਵਾਦ ਦੂਜਾ ਧੰਨਵਾਦ ਰੱਬ ਵਰਗੀਆਂ ਸੰਗਤਾਂ ਦਾ ਤੇ ਤੀਜਾ ਧੰਨਵਾਦ ਮੀਡੀਆ ਦਾ ਕਿਉਂਕਿ ਪਿਛਲੇ ਦਿਨੀ ਅਸੀਂ ਇਹ ਸੁਨੇਹਾ ਦੇਣ ਵਾਸਤੇ ਫਰੀਦਕੋਟ ਪ੍ਰੈਸ ਕਾਨਫਰੰਸ ਰੱਖੀ ਸੀ ਤੇ ਮੌਕੇ ਦੇ ਵੱਡੇ ਅਫਸਰਾਂ ਨੇ ਬਰਾਬਰ ਪ੍ਰੈਸ ਕਾਨਫਰੰਸ ਕੇ ਮੀਡੀਆ ਨੂੰ ਝਾੜ ਦਿੱਤਾ ਵੀ ਸਾਡੀ ਗੱਲ ਪਬਲਿਕ ਤੱਕ ਨਾ ਜਾਵੇ ਅਸੀਂ ਕਹਿੰਦੇ ਆਂ ਵੀ ਇਹ ਕਾਰਸ਼ਤਾਨੀਆਂ ਬੰਦ ਕਰ ਦਿਓ ਇਹ ਕਾਰਸ਼ਤਾਨੀਆਂ ਵਿੱਚ ਕੁਝ ਨਹੀਂ ਰੱਖਿਆ ਹੋਇਆ ਬੰਦੇ ਦੇ ਪੁੱਤ ਬਣ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਦਵੀ ਦਾ ਤੇ ਜਿਹੜੇ ਸਾਡੇ ਦੋ ਨੌਜਵਾਨ ਸ਼ਹੀਦ ਕੀਤੇ ਆ ਤੇ ਜਿਹੜੇ अनेका ਫੱਟੜ ਕੀਤੇ ਉਹਨਾਂ ਦਾ ਇਨਸਾਫ ਦੇ ਦਿਓ ਤੁਸੀਂ 24 ਘੰਟਿਆਂ ਦੀ ਗੱਲ ਕੀਤੀ ਸੀ ਤੇ ਦੂਜੇ ਮੇਰੇ ਵੀਰਾਂ ਨੂੰ ਸਪੀਕਰਾਂ ਨੂੰ ਤੁਸੀਂ ਕਿਹਾ ਕਿ ਅਗਲਾ ਐਕਸ਼ਨ ਕੀ ਹੋਊਗਾ ਉਹਨਾਂ ਨੇ ਦੱਸਿਆ ਉਹਦਾਂ ਦਾ ਹੀ ਮੈਂ ਦੱਸਦਾ ਪਰ ਮੈਂ ਦੱਸਦਾ ਕਿ ਇੱਕ 15 ਨਵੰਬਰ 2015 ਦਾ ਮਤਾ ਪੈਂਡਿੰਗ ਪਿਆ ਆ ਉਹ ਕੀ ਸੀਗਾ ਕਿ ਮੰਤਰੀਆਂ ਤੇ ਸੰਤਰੀਆਂ ਦਾ ਘਰਾਓ ਸਮੇਂ ਦੀ ਬਾਦਲ ਸਰਕਾਰ ਨੇ ਸਾਰੇ ਆਗੂ ਅੰਦਰ ਦੇ ਤੇ ਉਹ ਬੱਜਿਆ ਹੋਇਆ ਜੇ ਇਹ ਚਾਹੁੰਦੇ ਆ ਆਪਣੀ ਭਲਾਈ ਚਾਹੁੰਦੇ ਆ ਕਿਉਂਕਿ ਪੱਗ ਨੀਲੀ ਸੀ ਪੱਗ ਚਿੱਟੀ ਆਈ ਪੱਗ ਹੁਣ ਸਰੋਂ ਫੁੱਲੀ ਆ ਗਈ ਤੇ ਹੁਣ 15 ਨਵੰਬਰ 2015 ਵਾਸਤੇ ਹੀ ਅਸੀਂ ਖੜੇ ਆ ਤੇ ਉਹ ਜਿਹੜਾ ਮਤਾ ਉਹਦਾਂ ਦਾ ਉਦਾਂ ਹੀ ਪਿਆ ਤੇ ਆ ਸਾਰੇ ਸਿੱਖ ਕਾਲੇ ਪਏ ਆ ਵੀ ਇਹਨਾਂ ਨੂੰ ਕਦੋਂ ਅੰਦਰ ਘਰੋ ਘਰੀ ਡੱਕਿਆ ਜਾਵੇ ਇਹ ਐਕਸ਼ਨ ਪ੍ਰੋਗਰਾਮ ਆ ਤੇ ਇਦੋਂ ਵੱਡਾ ਵੀ ਕੋਈ ਹੋ ਸਕਦਾ ਸੋ ਇਸ ਕਰਕੇ ਇਹ ਅੱਜ ਦਾ ਜਿਹੜਾ ਸੰਕੇਤਕ ਇਕੱਠ ਆ ਐਡੇ ਭਾਰੀ ਮੌਸਮ ਦੀ ਖਰਾਬੀ ਵਿੱਚ ਇਹ ਸਰਕਾਰ ਨੂੰ ਕਹਿਣਾ ਚਾਹੁੰਦਾ ਆ ਕਿ ਸਰਕਾਰੇ ਤੇਰੇ ਕੰਮ ਨਕੰਮੇ ਫੇਰ ਕਹੇਗੀ ਖੜਕੂ ਜੰਮੇ ਇਹ ਸਾਰੇ ਖੜਕੂ ਆ ਪਰ ਹੈ ਇਹ ਸ਼੍ਰੀ ਸਾਬਾਂ ਵਾਲੇ ਆ ਪਰ ਤੂੰ ਜਾਣ ਬੁੱਝ ਕੇ ਜਾਣ ਬੁੱਝ ਕੇ ਸਿੱਖਾਂ ਦੇ ਜ਼ਖਮਾਂ ਤੇ ਲੂਣ ਪਾ ਰਹੀ ਆ ਤੂੰ ਭਗਵੰਤ ਮਾਨਸਿਆਂ ਉਹੋ ਹੀ ਐ ਜਿਹੜਾ ਸਾਡੇ ਧਰਨੇ ਵਿੱਚ ਆ ਕੇ ਕਹਿੰਦਾ ਹੁੰਦਾ ਸੀ ਕਿ ਅਸੀਂ ਸਾਨੂੰ ਚੁਣੋ ਸਾਨੂੰ ਚੁਣੋ ਤੇ ਤੈਨੂੰ ਬਰਗਾੜੀ ਦੀ ਸਟੇਜ ਤੋਂ ਤਾਰਿਆ ਗਿਆ ਸੀ ਕਿ ਤੂੰ ਸ਼ਰਾਬ ਪੀਤੀ ਆਦੇ ਆਹ ਹੀ ਬੰਦੇ ਨੇ ਕਿਹਾ ਸੀ ਉਹ ਨਹੀਂ ਗੁਰੂ ਦਾ ਘਰ ਸੰਝ ਆਇਆ ਛੱਡੋ ਯਾਰ ਅਸੀਂ ਤੇਰੇ ਹੱਕ ਤੇ ਹਾਂ ਦਾ ਨਾਰਾ ਮਾਰਨ ਵਾਲੇ ਲੋਕ ਅੱਜ ਤੈਨੂੰ ਕਹਿੰਦੇ ਆ ਕਿ ਇਹਨਾਂ ਲੋਕਾਂ ਦੀਆਂ ਜ਼ਮਾਨਾ ਤੋਂ ਨਿਕਲੀ ਹੋਈ ਗੱਲਾਂ ਦੇ ਨਾਲ ਤੁਹਾਡੀ ਸਰਕਾਰ ਆਈ ਆ ਤੇ ਜਿੱਦਣ ਇਹ ਲੋਕ ਅੱਡੀਆਂ ਪਾਟੀਆਂ ਵਾਲੇ ਪੱਠੇ ਪਾਉਣ ਵਾਲੇ ਲੋਕ ਸੜਕਾਂ ਦੇ ਅੱਗੇ ਤੇ ਕੁਸਵਾਲੇ ਨਹੀਂ ਜਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਆਪਣਾ ਇਕੱਠਾ ਹੋਣਾ ਪੈ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਨਿਮਰ ਰੱਖੋ ਯਾਰ ਅੱਜ 1 ਸਤੰਬਰ ਸਾਬ ਚੇਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਵੱਲੋਂ ਰੋਸ ਮਈ ਤੇ ਰੋਹ ਦੇ ਨਾਲ ਮਨਾਉਣ ਦੇ ਲਈ ਜੋ ਇੱਕ ਪ੍ਰੋਗਰਾਮ ਦਿੱਤਾ ਗਿਆ ਸੀਗਾ ਪੂਰਾ ਚੌਕ ਦੇ ਵਿੱਚ ਕਿਉਂਕਿ ਪਿਛਲੇ 10 ਸਾਲ ਤੋਂ ਲਗਾਤਾਰ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਿਜਾਦੀਆਂ ਹੋ ਰਹੀਆਂ ਜਿਦੇ ਤੇ ਦੋ ਸਰਕਾਰਾਂ ਬਣ ਚੁੱਕੀਆਂ ਅੱਜ ਜਿਹੜੀ ਸਰਕਾਰ ਆ ਇਹ ਇਸ ਮਸਲੇ ਦੇ ਹੱਲ ਦੇ ਲਈ ਪੰਜਾਬ ਦੇ ਲੋਕਾਂ ਨੇ ਬਣਾਈ ਸੀ ਹੋਰ ਕੋਈ ਇਹਨਾਂ ਦਾ ਏਜੰਡਾ ਨਹੀਂ ਸੀਗਾ ਜਿਹੜੇ 24 ਘੰਟੇ ਇਨਸਾਫ ਦੇਣ ਦੀ ਗੱਲ ਕਰਨ ਵਾਲੇ ਲੋਕ ਸਾਢੇ 3 ਸਾਲ ਤਪਾ ਚੁੱਕੇ ਆ ਤੇ ਅਸੀਂ ਉਹਨਾਂ ਨੂੰ ਇਹ ਅੱਜ ਯਾਦ ਕਰਵਾ ਰਹੇ ਆ ਇਹ ਹੀ ਗੱਲ ਇਹ ਇਹ ਭੁੱਲੋ ਨਾ ਕਿ ਲੋਕ ਇਸ ਮਸਲੇ ਨੂੰ ਦਾ ਸਾਡੇ ਇਸ ਦਰਦ ਨੂੰ ਭੁੱਲ ਗਿਆ ਇਹ ਦਰਦ ਅਜੇ ਵੀ ਅੱਲੇ ਆ ਤੁਸੀਂ ਇਹਨਾਂ ਜ਼ਖਮਾਂ ਦੇ ਉੱਤੇ ਮਾਣਮ ਲਾਉਣ ਦੀ ਬਜਾਏ ਨੰਮਕ ਪਾਇਆ ਕਿਉਂਕਿ ਤੁਸੀਂ 24 ਘੰਟਿਆਂ ਚ ਕਹਿ ਕੇ ਆਏ ਸੀ ਤੁਸੀਂ ਉਹਨਾਂ ਸਾਰਿਆਂ ਨਾਲੋਂ ਵੱਧ ਸਾਡੇ ਨਾਲ ਧੋਖਾ ਇਹ ਗੱਲ ਦਾ ਕੀਤਾ ਕਿ ਤੁਹਾਡੇ ਦੇ ਵੱਧ ਆਸਾਂ ਸੀ ਨਾ ਤੁਸੀਂ ਧਰਨੇ 'ਚ ਬੈਠੇ ਸੀ ਤੁਸੀਂ ਇਸੇ ਕੋਰਟ ਦੇ ਚੌਕ ਦੇ ਵਿੱਚ ਬੈਠੇ ਸੀ ਜਦੋਂ ਗੋਲੀ ਚੱਲੀ ਸੀ ਸਿਕਸੰਕਾ ਦੇ ਉੱਤੇ ਸਾਡੇ ਨਾਲ ਨੌਜਵਾਨ ਵੀ ਇੱਥੇ ਮੌਜੂਦ ਆ ਜੀਤ ਸਿੰਘ ਜਿਹੜਾ ਇੱਥੇ ਜ਼ਖਮੀ ਹੋਇਆ ਸੀਗਾ ਉਹ ਇੱਕ ਆਂਡ ਆਪਾਂ ਸਾਰੇ ਪੜ੍ਹੇ ਪਾਠ ਜਾਣਦੇ ਆ ਤਾਂ ਇਹ ਸਰਕਾਰ ਪਿਛਲੇ 10 ਸਾਲ ਤੋਂ ਨਾਰੇ ਲਾ ਰਹੀ ਆ ਪਿਛਲੇ 3.5 ਸਾਲ ਤੋਂ ਇਹ ਲਾਰੇ ਲਾ ਰਹੇ ਆ ਤੇ ਅੱਜ ਅਸੀਂ ਸਿਰਫ ਇਹ ਦੱਸਣ ਦੇ ਲਈ ਇਕੱਠੇ ਹੋਏ ਆ ਕਿ ਇਹ ਨਾ ਭੁੱਲੋ ਕਿ 2015 ਤੋਂ ਲੋਕ ਘਟ ਘਟੇ ਹੋਣਗੇ ਜੇ ਇੱਥੇ ਕੱਟ ਕਰਨ ਤੇ ਆਗੇ ਸੂਚਨਾ ਕਮੇਂਡਰ ਜਿਹਦੇ ਅੱਜ ਜਦੋਂ ਅਸੀਂ ਅਗਲਾ ਪ੍ਰੋਗਰਾਮ ਇਤੋਂ ਦੇਵਾਂਗੇ ਤੇ ਉਹਦੇ ਨਾਲੋਂ ਵੱਧ ਇਕੱਠ ਹੋਊਗਾ ਤੇ ਇਹ ਦੂਜਿਆਂ ਦਾ ਪੋਰੀਆ ਇਸ ਤਰ੍ਹਾਂ ਕੋਲ ਕੀਤਾ ਜਾ ਸਕਦਾ ਪੰਜਾਬ ਦੇ ਵਿੱਚੋਂ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਤੱਕਾ ਕੀਤਾ ਘਾਣ ਕੀਤਾ ਗੋਲੀਆਂ ਚਲਾਈਆਂ ਸਖਸ਼ੀਰ ਕੀਤੇ ਆ ਤੇ ਤੁਸੀਂ ਤਾਂ ਇਥੋਂ ਸਾਡੇ ਵਿੱਚੋਂ ਅੱਟੇ ਗਏ ਹੋ ਪਰ ਤੁਹਾਡੇ ਜਿਹੜੇ ਬਿਆਨ ਆ ਤੁਹਾਡੇ ਤੇ ਪੁੱਠੇ ਪੈਣਗੇ ਕਿਉਂਕਿ ਤੁਸੀਂ ਕਹਿਆ ਸੀ ਡੜਾ ਤਾਂ ਡੜਾ ਹੁੰਦਾ ਪਤਾ ਨਹੀਂ ਕਿਦਰ ਸੇ ਧੜਾ ਹੁੰਦਾ ਸੋ ਇਹ ਇਹ ਹੁਣ 10 ਦਿਨ ਕੇ ਲੋਕ ਆਜ ਲੋਕੀ ਉਸ ਆਈਸੀਯੂ ਤੇ ਹੋਏ ਆ ਅਗਲਾ ਐਕਸ਼ਨ ਕੀ ਹੋਏਗਾ ਅਗਲਾ ਐਕਸ਼ਨ ਸਮੂਚੀਆਂ ਜਥੇਬੰਦੀਆਂ ਦੇ ਨਾਲ رابطہ ਕਰਕੇ ਹੀ ਜਿਨੇ ਅੱਜ ਪੰਜਾਬ ਦੇ ਵਿੱਚ ਦੌਰ ਚੱਲ ਰਿਹਾ ਕੁਦਰਤੀ ਆਫਤਾਂ ਨੂੰ ਲੈ ਕੇ ਖੜਾ ਆਏ ਹੋਏ ਆ ਪੰਜਾਬ ਦੇ ਜੰਮਿਆਂ ਨੂੰ ਮਿੱਤ ਮਾਂ ਅੱਜ ਪੰਜਾਬ ਦੇ ਜਿਹੜੇ ਲੋਕਾਂ ਨੇ ਸੰਘਰਸ਼ ਕਰਨਾ ਉਹ ਵੀ ਅੱਜ ਇੱਕ ਹੋਰ ਸੰਘਰਸ਼ ਇਸ ਗੱਲ ਦੇ ਲਈ ਕਰ ਰਹੇ ਆ ਕਿ ਜਿਹੜੇ ਸਾਡੇ ਭੈਣ ਭਰਾ ਜਦੋਂ ਪੰਜਾਬ ਦੇ ਉੱਤੇ ਭੀੜ ਪੈਂਦੀ ਆ ਤਾਂ ਪੰਜਾਬ ਵੀ ਪੰਜਾਬਣਾ ਖੜਦਾ ਅਸੀਂ ਇੱਕ ਦੂਜੇ ਨਾਲ ਹੀ ਖੜਦੇ ਆ ਪਰ ਜੇ ਕਿਤੇ ਹੋਰ ਸਟੇਟ ਦੇ ਵਿੱਚ ਭੀੜ ਪਵੇ ਤਾਂ ਪੂਰਾ ਪੰਜਾਬ ਉਧਰ ਨੂੰ ਉਹਦੀ ਮਦਦ ਕਰਨ ਜਾਂਦਾ ਇਹਦੀਆਂ ਇਹਦੀਆਂ ਮਸਾਲਾ ਵਰਲਡ ਦੇ ਦੇਸ਼ ਆ ਜਿਹੜੇ ਉਹ ਵੀ ਮਸਾਲਾ ਖੰਡੀਆਂ ਸਾਡੀ ਕੌਮ ਦੀ ਆ ਸੋ ਅੱਜ ਦੀ ਬੇਦਬੀ ਕਾਂਡ ਲਈ ਦੋਸ਼ੀ ਕਿਹਨੂੰ ਗਿਣਦੇ ਹੋ ਉਸ ਸਮੇਂ ਦੀ ਸਰਕਾਰ ਇਹ ਤਾਂ ਕੋਈ ਜੰਤਕ ਨਹੀਂ ਰਹੇਗਾ ਬਲਾਤਕਾਰੀ ਸਾਥ ਦੋਸ਼ੀ ਆ ਜਿਹੜਾ ਤੀਹੇ ਦਿਨ ਪਰੋਤੇ ਗੱਡੀ ਰੱਖਦੇ ਆ ਤੀਹੇ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਉਸ ਸਮੇਂ ਦੀ ਸਰਕਾਰ ਅੱਜ ਤੁਸੀਂ ਦੇਖੋ ਕਿੱਥੇ ਆਓ ਇਨਾਂ ਦਾ ਕੋਈ ਐਮਐਲਏ ਨਹੀਂ ਜਿੱਤ ਸਕਿਆ ਕੋਈ ਐਮਸੀ ਨਹੀਂ ਬਣ ਸਕਿਆ ਤਾਂ ਲੋਕਾਂ ਵੱਲੋਂ ਸਜ਼ਾ ਦਿੱਤੀ ਜਾ ਚੁੱਕੀ ਆ ਗੁਰੂ ਸਾਹਿਬ ਸਜ਼ਾ ਦੇ ਰਹੇ ਆ ਪਰ ਸਰਕਾਰਾਂ ਝੂਠੇ ਵਾਅਦੇ ਕਰਕੇ ਆਈਆਂ ਇਹ ਕੀ ਕਰ ਰਹੀਆਂ ਇਹ ਤਾਂ ਕੇਸ ਹੀ ਟਰਾਂਸਫਰ ਕਰਤੇ ਇਹ ਤਾਂ ਦੋਸ਼ੀ ਨਹੀਂ ਜੇ ਅਜੇ ਫੜ ਸਕੇ ਇਹ ਤਾਂ ਚਲਾਨ ਨਹੀਂ ਪੇਸ਼ ਕਰ ਸਕੇ ਅਸੀਂ ਤਾਂ ਇਹਨਾਂ ਨੂੰ ਲੱਗੇ ਜਿੱਡੇ ਕਾਰਜ ਲੱਗੇ ਨਹੀਂ ਕੋਈ ਵੀ ਪਾਰਟੀ ਕੋਈ ਵੀ ਸਰਕਾਰ ਕਿਉਂ ਨਹੀਂ ਕਾਰਵਾਈ ਕਰਦੀ ਦੋਸ਼ੀਆਂ ਤੇ ਦੋਸ਼ੀ ਤਾਂ ਸਾਡੀ ਸਰਕਾਰ ਦੀ ਗੱਲ ਕਰੀਏ ਤਾਂ ਉਹਦੇ ਮਨਿਸਟਰ ਐਮਐਲਏ ਉਹਨੇ ਮਿਲ ਕੇ ਵੋਟਾਂ ਦੀ ਅਪੀਲ ਕਰ ਰਹੇ ਆ ਜਿਨ੍ਹਾਂ ਨੂੰ ਜੇਲ੍ਹਾਂ ਚ ਬੰਦ ਕਰਨਾ ਉਹਨਾਂ ਤੋਂ ਵੋਟਾਂ ਮੰਗੀ ਜਾਂਦੇ ਆ ਇਹ ਇਹ ਕਿਵੇਂ ਇਨਸਾਫ ਕਰਨਗੇ ਠੀਕ ਹੈ ਅਗਲਾ ਅਗਲਾ ਸਟੈਪ ਕੀ ਹੋਏਗਾ ਅਗਲਾ ਸਟੈਪ ਆਉਣ ਵਾਲੇ ਜਿਨ੍ਹਾਂ ਦੇ ਵਿੱਚ ਤੁਹਾਡੇ ਮਾਧਿਅਮ ਰਾਈ ਸਾਰੀਆਂ ਸੰਗਠਨਾਂ ਦੇ ਜਿਹੜਾ ਸੰਮੁ 哎，不晓得。 ਇਨਾਂ ਦਾ ਟੋਲਾ ਮੁਰਦਾਬਾ ਬੇਈਮਾਨਾਂ ਦਾ ਟੋਲਾ ਮੁਰਦਾਬਾ ਜੋ ਵੀ ਘੰਟਿਆਂ ਜਨਸਾਫ਼ ਦਾ ਵਾਅਦਾ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾ 24 ਘੰਟਿਆਂ ਜਨਸਾਫ਼ ਦੇ ਅੰਦਾ ਵਾਅਦਾ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾ ਵਾਹਿਗੁਰੂ ਜੀ ਕਾ ਅੱਲਾ ਵਾਹਿਗੁਰੂ ਜੀ ਕਹ ਰਿਹਾ ਹੈ ਨਾ ਇਹ ਕੱਲ ਦੇ Tek tip ਦੇਖ ਕੇ ਖੜਾ ਅਤਨਾ ਮਾਗਰੂ ਦਾ ਜਾਬ ਕਰਦੇ ਜਾਣਾ ਨਾ ਛੱਡ ਦਿਓ ਬਾਈ ਪਿੰਨ ਛੱਡ ਦਿਓ ਛੱਡ ਦਿਓ ਥੱਲੇ ਕਰ ਲਓ ਚਲੋ ਜੀ